ਅੱਖਾਂ ਤੋਂ ਨਹੀਂ ਦਿੰਦਾ।
ਅੱਖਾਂ ਤੋਂ ਦਿਸਣੋਂ ਹਟ ਗਿਆ।
ਛੋਟੇ ਛੋਟੇ ਬੱਚੇ ਨੇ ਜੀ, ਇੱਕ 2 ਸਾਲ ਦਾ ਜੀ ਮੁੰਡਾ ਤੇ ਇੱਕ ਗੁੱਡੀ ਆ ਹੋਰ ਆ ਛੋਟੀ ਹੈ ਜੀ।
ਦੇਖੋ, ਇਹ ਦੋ ਬੱਚੇ ਨੇ ਉਹਨਾਂ ਦੇ, ਇੱਕ ਬੇਟਾ ਹੈ ਤੇ ਇੱਕ ਬੇਟੀ ਹੈ।
ਡੈੱਡ ਬੋਡੀ ਨਾ ਅਸੀਂ ਪੋਸਟਮਾਰਟਮ ਕਰਵਾਉਣਾ ਤੇ ਨਾ ਅਸੀਂ ਡੈੱਡ ਬੋਡੀ ਦਾ ਸੰਸਕਾਰ ਕਰਨਾ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਠੀਕ ਹੈ ਜੀ, ਮਜ਼ਦੂਰ ਬੰਦੇ ਨੇ ਸਰ।
ਹਾਂਜੀ।
ਮੰਨ ਲਓ ਵੀ ਉਹਨਾਂ ਦੀ ਬਹੁਤ ਹਾਲਤ ਮਾੜੀ ਹੈ ਜੀ। ਠੀਕ ਹੈ ਜੀ, ਉਹਦੇ ਫਾਦਰ ਸਾਹਿਬ ਦਾ ਵੀ ਪਤਾ ਨਹੀਂ ਹੈਗਾ ਜੀ, ਮੰਨ ਲਓ ਬਚੇ ਨਾ ਬਚੇ।
ਕਾਰਵਾਈ ਕੋਈ ਨਹੀਂ ਹੋ ਰਹੀ, ਨਾ ਕੋਈ ਸਰਕਾਰ ਕਰਦੀ ਹੈ।
Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਸੰਗਰੂਰ ਜ਼ਿਲ੍ਹੇ ਦੇ ਪਿੰਡ ਢੰਡੋਲੀ ਖੁਰਦ, ਜਿੱਥੇ ਇੱਕ ਮਾੜੀ ਸ਼ਰਾਬ ਨੂੰ ਲੈ ਕੇ ਮੌਤਾਂ ਹੋ ਰਹੀਆਂ ਨੇ। ਦੋ ਮੌਤਾਂ ਹੋ ਗਈਆਂ, ਇੱਕ ਹਸਪਤਾਲ ਦਾਖਲ ਪਿਆ, 6 ਆਦਮੀਆਂ ਦੀਆਂ ਮੌਤਾਂ ਜਿਹੜਾ ਪਿੰਡ ਗੁੱਜਰਾਂ ਵਿੱਚ ਹੋਈਆਂ ਨੇ ਤੇ ਕਈ ਉੱਥੋਂ ਦਾਖਲ ਪਏ ਨੇ। ਉੱਥੇ ਦੀ ਵੀ ਤੁਹਾਨੂੰ ਡਿਟੇਲ ਦਿਖਾਵਾਂਗੇ। ਇਸ ਟਾਈਮ ਗੱਲ ਕਰਦੇ ਹਾਂ ਜੀ। ਹਾਂਜੀ। ਤੁਹਾਡੇ ਬੱਚੇ ਦੀ ਕੀ ਲੱਗਦਾ ਸੀ ਜਿਹਦੀ ਮੌਤ ਹੋਈ ਹੈ ਜੀ?
ਭਤੀਜਾ ਜੀ।
ਭਤੀਜਾ ਜੀ। ਤੇ ਕਿਵੇਂ, ਕੀ ਕਾਰਨ ਕਰਕੇ ਮੌਤ ਹੋਈ ਉਹਨਾਂ ਦੀ?
ਸ਼ਰਾਬ ਪੀ ਲਈ।
ਸ਼ਰਾਬ ਪੀਣ ਨਾਲ। ਕਿੱਥੋਂ ਖਰੀਦੀ ਸੀ ਸ਼ਰਾਬ ਜੀ?
ਉਹ ਨਹੀਂ ਜੀ ਮੈਨੂੰ ਪਤਾ।
ਅੱਛਾ ਜੀ, ਠੀਕ ਹੈ ਜੀ। ਤੇ
ਗੁੱਜਰਾਂ ਪਿੰਡ।
ਗੁੱਜਰਾਂ ਗਏ ਹੋਏ ਸੀ ਇਹ?
ਗੁੱਜਰਾਂ ਪਿੰਡ ਤੋਂ ਲੈ ਕੇ ਆਏ ਸੀਗੇ।
ਅੱਛਾ ਜੀ। ਤੇ ਕਿੰਨੇ ਜਣਿਆਂ ਦੀ ਮੌਤ ਹੋਈ ਹੈ? ਦੋ ਜਣਿਆਂ ਦੀ ਜੀ।
ਢੰਡੋਲੀ ਪਿੰਡ 'ਚ ਦੋ ਜਣੇ।
ਢੰਡੋਲੀ ਖੁਰਦ ਦੇ ਵਿੱਚ ਦੋ ਤੇ ਇੱਕ ਦਾਖਲ ਪਿਆ। ਜਿਹੜਾ ਦਾਖਲ ਪਿਆ ਉਹ ਕੌਣ ਹੈ ਜੀ?
ਮੁੰਡੇ ਦਾ ਡੈਡੀ ਹੈ ਜੀ।
ਮੁੰਡੇ ਦਾ ਡੈਡੀ ਹੈ।
ਜਿਹਦੀ ਮੌਤ ਹੋਈ ਹੈ ਉਹਦਾ ਇੱਕ ਕੀ ਨਾਂ ਸੀ ਮੁੰਡੇ ਦਾ ਉਹਦਾ?
ਕੁਲਦੀਪ ਜੀ।
ਕੁਲਦੀਪ
ਕੁਲਦੀਪ ਦੀ ਮੌਤ ਹੋ ਚੁੱਕੀ ਹੈ ਤੇ ਉਹਨਾਂ ਦੇ ਪਿਤਾ ਨੇ ਜਿਹੜੇ ਉਹ ਦਾਖਲ ਪਏ ਨੇ ਪਟਿਆਲੇ ਰਜਿੰਦਰਾ ਹਸਪਤਾਲ ਦੇ ਵਿੱਚ ਤੇ ਉਹ ਇਲਾਜ ਅਧੀਨ ਨੇ। ਉਹਨਾਂ ਦੀ ਹਾਲਤ ਹੈ ਜਿਹੜੀ ਉੱਥੇ ਜਾ ਕੇ ਪਤਾ ਲੱਗੇਗਾ। ਤੇ ਕੀ ਚਾਹੁੰਦੇ ਹੋ ਜੀ ਤੁਸੀਂ?
ਅਸੀਂ ਤਾਂ ਕਹਿਣਾ ਜੀ ਇਨਸਾਫ
ਇਨਸਾਫ ਹੋਣਾ ਚਾਹੀਦਾ ਜੀ।
ਇਨਸਾਫ ਹੋਣਾ ਚਾਹੀਦਾ ਜੀ।
ਜੋ ਇਹਨਾਂ ਦਾ ਮਾਸਟਰਮਾਈਂਡ ਹੈਗਾ, ਜੋ ਇਹਨਾਂ ਦਾ ਮਾਸਟਰਮਾਈਂਡ ਆ ਸਾਡੇ ਕੋਲੇ, ਉਹ ਮਾਸਟਰਮਾਈਂਡ ਉਹਨਾਂ ਦਾ ਫੜਿਆ ਜਾਵੇ। ਇਹ ਪ੍ਰਸ਼ਾਸਨ ਕੀ ਕਰਦਾ, ਦੋ ਚਾਰ ਬੋਤਲਾਂ ਵਾਲਾ ਉਹਨੂੰ ਚੱਕ ਕੇ ਫੜ ਕੇ ਉਹਨਾਂ ਦੇ ਪਰਚੇ ਦਰਜ ਕਰਕੇ ਉਹਨੂੰ ਪੇਸ਼ ਕਰ ਦਿੰਦੇ ਆ।
ਹਾਂਜੀ।
ਜੋ ਮਾਸਟਰਮਾਈਂਡ ਇਹਨਾਂ ਦਾ, ਉਹਨੂੰ ਫੜਦੇ ਨਹੀਂਗੇ।
ਫੜੇ ਨੇ ਹੁਣ ਕੋਈ ਫੜੇ ਨੇ ਕੁਛ ਅਨਸਰ ਜੀ?
ਦੋ ਚਾਰ ਬੋਤਲਾਂ ਵਾਲਿਆਂ ਦੇ ਫੜ ਕੇ ਉਹਨਾਂ ਤੇ ਪਰਚਾ ਦੇਤਾ। ਅਸੀਂ ਉੱਥੇ ਗਏ ਥਾਣੇ ਦੇ ਵਿੱਚ, ਥਾਣੇ ਤੋਂ ਮੁਨਸ਼ੀ ਤੋਂ ਅਸੀਂ ਉੱਥੋਂ FR ਦੀ ਕਾਪੀ ਮੰਗੀ, ਸਾਨੂੰ ਕੋਈ FR ਦੀ ਕਾਪੀ ਨਹੀਂ ਦਿੱਤੀ ਗਈ।
ਕਿਹੜਾ ਥਾਣਾ ਲੱਗਦਾ ਜੀ?
ਥਾਣਾ ਇਹਨਾਂ ਨੂੰ ਦਿੜਬਾ ਲੱਗਦਾ ਜੀ।
ਕੌਣ SHO ਹੈ ਜੀ? ਦੜਬੇ ਦੇ SHO ਤੋਂ FIR ਦੀ ਕਾਪੀ ਮੰਗੀ ਗਈ ਆ।
ਗੁਰਮੀਤ ਸਿੰਘ ਜੀ। ਗੁਰਮੀਤ ਸਿੰਘ।
ਗੁਰਮੀਤ ਸਿੰਘ SHO ਸਾਹਿਬ ਤੋਂ ਕਾਪੀ ਮੰਗੀ ਆ ਇਹਨਾਂ ਨੇ ਤੇ ਉਹਨਾਂ ਨੇ
ਆਨਲਾਈਨ ਕਾਪੀ ਤੁਹਾਨੂੰ ਸ਼ਾਮ ਤੱਕ ਤੁਸੀਂ ਆਪਦੀ ਕਢਾ ਲਓ। ਅਸੀਂ ਉਹਨਾਂ 'ਚ ਇੱਕ ਡੈੱਡ ਬੋਡੀ ਨਾ ਅਸੀਂ ਪੋਸਟਮਾਰਟਮ ਕਰਵਾਉਣਾ ਤੇ ਨਾ ਅਸੀਂ ਡੈੱਡ ਬੋਡੀ ਦਾ ਸੰਸਕਾਰ ਕਰਨਾ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਜੇ ਇਨਸਾਫ ਨਾ ਮਿਲਿਆ ਤਾਂ ਅਸੀਂ ਹਾਈਵੇ ਰੋਡ ਜਾਮ ਕਰਾਂਗੇ। ਢੰਡੋਲੀ ਪਿੰਡ ਵੱਲੋਂ ਪੂਰਾ ਪਿੰਡ ਲੈ ਕੇ ਅਸੀਂ ਹਾਈਵੇ ਰੋਡ ਤੇ ਬੈਠਾਂਗੇ।
ਤੇ ਇਹ ਮਾਰਕਾ ਕਿਹੜਾ, ਸ਼ਰਾਬ ਦਾ ਮਾਰਕਾ ਕਿਹੜਾ ਜੀ, ਪਤਾ ਕਿਸੇ ਨੂੰ?
ਕੋਈ ਮਾਰਕਾ ਨਹੀਂ।
ਹਰਿਆਣੇ ਦਾ ਸਾਨੂੰ ਕੋਈ ਪਤਾ ਨਹੀਂ।
ਹਰਿਆਣੇ ਦੀ ਸ਼ਰਾਬ ਹੈ ਜੀ?
ਹਾਂਜੀ, ਹਰਿਆਣੇ ਦੀ ਸ਼ਰਾਬ ਹੈ ਸਰ।
ਹਾਂਜੀ।
ਜਿਹੜੀ 2 ਨੰਬਰ ਦੇ ਵਿੱਚ ਵਿਕ ਰਹੀ ਹੈ ਜੀ। ਠੀਕ ਹੈ ਸਰ।
ਅੱਛਾ ਜੀ।
ਹਾਂਜੀ ਹਾਂ।
ਹਰਿਆਣੇ ਦੀ ਮਾਰਕੇ ਵਾਲੀ ਸ਼ਰਾਬ ਹੈ?
ਹਾਂਜੀ, ਹਰਿਆਣੇ ਦੀ ਮਾਰਕੇ ਵਾਲੀ ਸ਼ਰਾਬ ਹੈ ਸਰ।
ਖਰੀਦੀ ਗੁੱਜਰਾਂ ਤੋਂ ਗਈ ਆ?
ਗੁੱਜਰਾਂ ਤੋਂ ਗਈ ਹੈ ਸਰ, ਜਿਹਦੇ ਦੋ ਬੱਚੇ ਨੇ, ਜਿਹਦੀ ਡੈਥ ਹੋਈ ਹੈ ਜੀ, ਨਿੱਕੇ ਨਿੱਕੇ ਬੱਚੇ ਨੇ।
ਹਾਂਜੀ।
ਕੋਈ ਸਰ ਪ੍ਰਸ਼ਾਸਨ ਵੱਲੋਂ ਕੋਈ ਉਰੇ ਤੱਕ ਪਹੁੰਚ ਨਹੀਂ ਕਰੀ ਜੀ। ਠੀਕ ਹੈ ਜੀ, ਨਾ ਕੋਈ ਹੋਰ ਐਮਐਲਏ ਸਾਹਿਬ ਵੱਲੋਂ ਜੀ ਕੋਈ ਇਹਨਾਂ ਦਾ ਆ ਕੇ ਕੋਈ ਅਤਾ ਪਤਾ ਨਹੀਂ ਲਿਆ ਗਿਆ ਜੀ। ਠੀਕ ਹੈ ਵੀ ਕੀ ਇਹਨਾਂ ਦੀ ਸਥਿਤੀ ਹੈ ਜੀ।
ਹਾਂਜੀ।
ਠੀਕ ਹੈ ਜੀ, ਮਜ਼ਦੂਰ ਬੰਦੇ ਨੇ ਸਰ।
ਹਾਂਜੀ।
ਮੰਨ ਲਓ ਵੀ ਉਹਨਾਂ ਦੀ ਬਹੁਤ ਹਾਲਤ ਮਾੜੀ ਹੈ ਜੀ। ਠੀਕ ਹੈ ਜੀ, ਉਹਦੇ ਫਾਦਰ ਸਾਹਿਬ ਦਾ ਵੀ ਪਤਾ ਨਹੀਂ ਹੈਗਾ ਜੀ, ਮੰਨ ਲਓ ਬਚੇ ਨਾ ਬਚੇ।
ਅੱਛਾ ਜੀ। ਕਿੰਨੇ ਇਹਦੇ ਜਿਹੜੇ ਕਿੰਨੇ ਭਰਾ ਨੇ ਇਹ?
ਇਹ ਇਕੱਲਾ ਭਰਾ ਸੀ।
ਇਕੱਲਾ ਹੀ ਬੇਟਾ ਸੀ ਇਹ?
ਸੀਗਾ ਜੀ, ਛੋਟੇ ਛੋਟੇ ਬੱਚੇ ਨੇ ਜੀ, ਇੱਕ 2 ਸਾਲ ਦਾ ਜੀ ਮੁੰਡਾ ਤੇ ਇੱਕ ਗੁੱਡੀ ਆ ਹੋਰ ਹੈ, ਛੋਟੀ ਹੈ ਜੀ।
ਦੇਖੋ, ਇਹ ਕੁਲਦੀਪ ਸਿੰਘ ਕੱਲਾ ਭਰਾ ਸੀ, ਜਿਸ ਦੇ ਪਿਤਾ ਵੀ ਹਸਪਤਾਲ ਦੇ ਵਿੱਚ ਪਏ ਨੇ, ਉਹ ਵੀ ਜੇਰੇ ਇਲਾਜ ਨੇ ਤੇ ਪਰਿਵਾਰ ਦੇ ਪਿੱਛੇ ਕਮਾਈ ਕਰਨ ਵਾਲਾ ਕੋਈ ਨਹੀਂ ਰਿਹਾ। ਬਜ਼ੁਰਗ ਪਿਓ ਸੀ ਜਿਹੜਾ, ਉਹ ਵੀ ਹਸਪਤਾਲ ਦੇ ਵਿੱਚ ਪਿਆ ਹੈ। ਤੇ ਹਰਿਆਣੇ ਦੀ ਸ਼ਰਾਬ ਆਈ ਹੈ। ਹਰਿਆਣੇ ਦੀ ਸ਼ਰਾਬ ਬਾਰਡਰ ਟੱਪ ਕੇ ਕਿਵੇਂ ਪੰਜਾਬ ਦੇ ਵਿੱਚ ਆ ਜਾਂਦੀ ਹੈ? ਇਹ ਪੰਜਾਬ ਸਰਕਾਰ ਨੂੰ ਇਹਨਾਂ ਲੋਕਾਂ ਦਾ ਸਵਾਲ ਹੈ ਜਿਨ੍ਹਾਂ ਦੇ ਅੱਜ ਪੁੱਤ ਮਰ ਰਹੇ ਨੇ। ਇਹਦਾ ਜਵਾਬ ਇਹ ਮੰਗਦੇ ਨੇ। ਇਹਦਾ ਮਾਸਟਰਮਾਈਂਡ ਕੌਣ ਹੈ? ਇਹ ਇਹਨਾਂ ਦੇ ਕਹਿਣਾ ਹੈ ਕਿ ਉਸ ਨੂੰ ਫੜਿਆ ਨਹੀਂ ਜਿੰਨੀ ਦੇਰ ਤੱਕ ਜਾਂਦਾ, ਉਨੀ ਦੇਰ ਅਸੀਂ ਪੋਸਟਮਾਰਟਮ ਨਹੀਂ ਕਰਾਂਗੇ। ਜੁੜੇ ਰਹੋ Janta di awaz ਦੇ ਨਾਲ, ਅਸੀਂ ਤੁਹਾਨੂੰ ਦੇਵਾਂਗੇ ਹਰ ਅਪਡੇਟ।
ਹਾਂ, ਵੀ ਉਹ ਹਾਲ ਤੱਕ ਨਹੀਂ ਪਹੁੰਚੇ।
ਹਾਂਜੀ, ਕਾਰਵਾਈ ਕੀ ਹੋ ਰਹੀ ਹੈ ਜੀ ਇਹਦੇ ਤੇ?
ਕਾਰਵਾਈ ਕੋਈ ਨਹੀਂ ਹੋ ਰਹੀ, ਨਾ ਕੋਈ ਸਰਕਾਰ ਕਰਦੀ ਆ। ਜੋ ਅੱਜ ਕਾਰਵਾਈ ਦਾ, ਜੋ ਅੱਜ ਸਾਡਾ ਸੀਐਮ ਆ ਤਾਂ ਸਾਡਾ ਚੋਣ ਕਮਿਸ਼ਨ ਆ।
ਹਾਂਜੀ।
ਅਸੀਂ ਚੋਣ ਕਮਿਸ਼ਨ ਤੋਂ ਮੰਗ ਕਰਦੇ ਆ ਵੀ ਪ੍ਰਸ਼ਾਸਨ ਨੂੰ ਕਹਿ ਕੇ ਸਾਡੀ ਵੱਧ ਤੋਂ ਵੱਧ ਇਹ ਕਾਰਵਾਈ ਕਰਕੇ ਇਹਨਾਂ ਤੇ ਸਖਤ ਤੋਂ ਸਖਤ ਜੋ ਇਹਨਾਂ ਦਾ ਮਾਸਟਰਮਾਈਂਡ ਆ ਉਹਨੂੰ ਫੜਿਆ ਜਾਵੇ।
ਹਾਂਜੀ। ਹਾਂਜੀ, ਜੋ ਅਸਲੀ ਦੋਸ਼ੀ ਹੈ, ਚੋਣ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦੇ ਨੇ ਇਹ ਪਿੰਡ ਦੇ ਲੋਕ ਜਿਨ੍ਹਾਂ ਦੇ ਬੱਚੇ ਮਰ ਰਹੇ ਨੇ, ਇਹ ਬੇਨਤੀ ਕਰਦੇ ਨੇ ਕਿ ਚੋਣ ਕਮਿਸ਼ਨਰ ਸਾਹਿਬ ਨੂੰ ਕਿ ਜੋ ਮਾਸਟਰਮਾਈਂਡ ਹੈ, ਜਿੱਥੋਂ ਇਹ ਗੰਦੀ ਸ਼ਰਾਬ, ਜ਼ਹਿਰੀਲੀ ਸ਼ਰਾਬ ਆਈ ਹੈ, ਉਸ ਨੂੰ ਪ੍ਰਸ਼ਾਸਨ ਨੂੰ ਹਦਾਇਤਾਂ ਦੇ ਕੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ। ਇਹ ਕੁਲਦੀਪ ਦੇ ਬੱਚੇ ਬੈਠੇ ਨੇ, ਜੋ ਕੁਲਦੀਪ ਸਿੰਘ ਦੀ ਮੌਤ ਹੋਈ ਹੈ, ਇਹਨਾਂ ਦੇ ਮਾਤਾ ਨਾਲ ਗੱਲ ਕਰਾਂਗੇ। ਮਾਤਾ ਜੀ, ਬੱਚੇ ਨੂੰ ਕੀ ਹੋਇਆ ਤੁਹਾਡੇ ਨੂੰ, ਬੇਟੇ ਨੂੰ?
ਜੀ, ਦਾਰੂ ਨਾਲੇ ਹੋ ਗਏ।
ਜ਼ਹਿਰੀਲੀ ਸ਼ਰਾਬ ਸੀ ਜਿਹੜੀ ਪੀਤੀ ਸੀ?
ਹਾਂ ਜੀ, ਹਾਂ।
ਤੇ
ਜ਼ਹਿਰੇ ਹੋਣੀ।
ਇਹ ਦੋ ਬੱਚੇ ਨੇ ਉਹਨਾਂ ਦੇ, ਇੱਕ ਬੇਟਾ ਹੈ ਤੇ ਇੱਕ ਬੇਟੀ ਹੈ। ਛੋਟੇ ਛੋਟੇ ਬੱਚੇ ਨੇ। ਬੇਟਾ, ਤੁਹਾਨੂੰ ਦੱਸਿਆ ਹੈ ਤੁਹਾਡੇ ਹਸਬੈਂਡ ਨੇ ਵੀ ਕਿ ਮੈਂ ਢਿੱਲਾ ਹੋਇਆ? ਕੀ ਦੱਸਿਆ ਤੁਹਾਨੂੰ ਉਹਨਾਂ ਨੇ?
ਅੱਖਾਂ ਤੋਂ ਨਹੀਂ ਦਿਖਦਾ ਜੀ।
ਅੱਖਾਂ ਤੋਂ ਦਿਸਣੋਂ ਹਟ ਗਿਆ। ਉਸ ਤੋਂ ਬਾਅਦ ਫਿਰ ਹਾਲਤ ਵਿਗੜ ਗਈ ਉਹਦੀ? ਤੇ ਫਿਰ ਹਸਪਤਾਲ ਦਾਖਲ ਕਰਾਇਆ? ਤੇ ਕਿੱਥੇ ਜਾ ਕੇ ਮੌਤ ਹੋਈ ਹੈ ਉਹਦੀ?
ਪਟਿਆਲੇ।
ਪਟਿਆਲੇ।
ਇਹ ਬੱਚਿਆਂ ਦੀ ਕਿੰਨੀ ਉਮਰ ਹੈ?
ਇਹ 3 ਸਾਲ ਦਾ ਜੀ, ਤੀਜੇ ਸਾਲ 'ਚ ਜੀ। ਇਹ 3 ਮਹੀਨੇ ਦਾ।
ਇਹ ਬੇਟਾ ਹੈ, ਛੋਟੀ ਬੇਟੀ ਹੈ? 3 ਮਹੀਨਿਆਂ ਦੀ ਬੱਚੀ ਹੈ ਇੱਕ ਤੇ 3 ਸਾਲ ਦਾ ਬੇਟਾ ਹੈ। ਸਰਕਾਰਾਂ, ਇਹ ਸ਼ਰਾਬ ਆਉਂਦੀ ਹੈ ਜਿਹੜੀ, ਇਹਨੂੰ ਕੋਈ ਟੈਸਟ ਨਹੀਂ ਕਰਦਾ। ਸਾਨੂੰ ਮਰਨ ਲਈ ਇਹ ਸ਼ਰਾਬ ਦਿੱਤੀ ਜਾਂਦੀ ਹੈ। ਇਹ ਬੱਚਿਆਂ ਦਾ ਭਵਿੱਖ ਹੈ ਜਿਹੜਾ ਧੁੰਦਲਾ ਹੋ ਗਿਆ। ਹੁਣ ਇਹਨਾਂ ਦਾ ਕੀ ਸਰਕਾਰ ਹੀਲਾ ਕਰੂਗੀ? ਅਜੇ ਕੋਈ ਸਰਕਾਰ ਕਾਰਵਾਈ ਨਹੀਂ ਕਰ ਰਹੀ। ਇੱਕ ਛੋਟੇ ਸਪਲਾਇਰ ਨੂੰ ਫੜਿਆ ਹੈ, ਕਿੱਥੋਂ ਲੈ ਕੇ ਆਇਆ, ਇੱਕ ਪ੍ਰਾਈਵੇਟ ਬੰਦਾ ਹੈ ਤੇ ਉਹਦੀ ਕੋਈ ਅਜੇ ਗੌਰ ਨਹੀਂ ਹੋ ਰਹੀ ਕਿ ਸ਼ਰਾਬ ਕਿੱਥੋਂ ਲੈ ਕੇ ਆਇਆ ਹੈ, ਕਿਹੜੇ ਮਾਰਕੇ ਦੀ ਹੈ ਤੇ ਕਿਵੇਂ ਉਹ ਬਾਰਡਰ ਟੱਪ ਕੇ ਸ਼ਰਾਬ ਪਿੰਡ ਗੁੱਜਰਾਂ ਦੇ ਵਿੱਚ ਪਹੁੰਚੀ ਹੈ।
ਇਹਨਾਂ ਨੇ ਤੜਕੇ ਦਾ ਉਹਨੂੰ ਪਤਾ ਤਾਂ।